ਲੁਧਿਆਣਾ ਦੇ ਸਾਊਥ ਸਿਟੀ ਇਲਾਕੇ ਦੇ ਵਿੱਚ ਵਿਸ਼ੇਸ਼ ਤੌਰ ਤੇ ਅਕਾਲੀ ਦਲ ਛੱਡ ਭਾਜਪਾ 'ਚ ਸ਼ਾਮਲ ਹੋਏ ਵਿਪਨ ਸੂਦ ਕਾਕਾ ਦਾ ਕਾਰੋਬਾਰੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਜਿੱਥੇ ਕਾਰੋਬਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉੱਥੇ ਹੀ ਉਹਨਾਂ ਨੇ ਭਾਜਪਾ ਦੀਆਂ ਨੀਤੀਆਂ ਨੂੰ ਵੀ ਲੈ ਕੇ ਚੋਣਾਂ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਭਾਜਪਾ ਆਗੂ ਵਿਪਨ ਸੂਦ ਕਾਕਾ ਨੇ ਕਿਹਾ ਕਿ ਉਹਨਾਂ ਨੇ ਜਿੱਥੇ ਅੱਜ ਪ੍ਰਾਪਰਟੀ ਕਾਰੋਬਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਉੱਥੇ ਹੀ ਉਹਨਾਂ ਨੂੰ ਭਾਜਪਾ ਦੀਆਂ ਨੀਤੀਆਂ ਬਾਰੇ ਵੀ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਛੱਡਣ ਮਗਰੋਂ ਉਹ ਮੁੜ ਤੋਂ ਆਪਣੀ ਮਾਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਾਕੀ ਆਓ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਦੇਖੋ ਵਿਪਨ ਸੂਦ ਕਾਕਾ ਨੇ ਕੀ ਕਿਹਾ।
ਹਿੰਦੁਸਤਾਨ ਹੋਰ ਤਰੱਕੀ ਕਰੇ।
ਹਾਂਜੀ ਸਰ, ਜਿਹੜੀ ਅੱਜ ਮੀਟਿੰਗ ਕੀਤੀ ਗਈ ਜੀ ਸਰ?
ਇਹ ਸਾਰੇ ਫੈਮਿਲੀ ਨੇ ਕੀਤੀ ਆ, ਪਰ- ਪ- ਸਾਰੇ ਮਜਲਿਸ ਭਰਾਵਾਂ ਮਿਲ ਮਿਲ ਕੇ ਕਾਕਾ ਜੀ ਨੇ ਮੀਟਿੰਗ ਕਰਵਾਈ ਹੈ। ਸਾਰਾ ਬਹੁਤ ਮਜ਼ਾ ਆਇਆ ਸਾਨੂੰ ਤੇ ਅਸੀਂ ਕਹਿੰਦੇ ਹਾਂ ਪਰ ਸਾਡਾ ਪਰਮਾਤਮਾ, ਸਾਡਾ ਮੋਦੀ ਸਾਡਾ ਜਿੱਤੇ ਔਰ ਸਾਰੇ ਜਣੇ ਬੀਜੇਪੀ ਨੂੰ ਵੋਟ ਪਾਓ, ਵੱਧ ਤੋਂ ਵੱਧ ਜਿਤਾਓ, ਚਾਰ ਸੌ ਤੋਂ ਵੱਧ ਵੋਟਾਂ ਪਾਓ ਔਰ ਸਾਡਾ ਹਿੰਦੁਸਤਾਨ ਹੋਰ ਤਰੱਕੀ ਕਰੇ। ਸਾਡਾ ਹਿੰਦੁਸਤਾਨ ਤਰੱਕੀ ਕਰੂ, ਸਾਡਾ ਪੰਜਾਬ ਆਪੇ ਤਰੱਕੀ ਕਰੂਗਾ। ਸਾਡੇ ਵੀਰ ਜੀ ਸਾਡੇ ਸਾਡੇ ਨਾਲ ਖੜੇ ਆ, ਕਾਕਾ ਭਾਜੀ। ਇਹ ਅਸੀਂ ਚਾਲੀ ਸਾਲ ਤੋਂ ਇਕੱਠਾ ਇੱਕ ਫੈਮਿਲੀ ਭਰਾ ਬਣ ਬੰਨੇ ਹੋਏ ਹਾਂ। ਅਸ- ਇਹ ਚੰਗਾ ਹੋਇਆ ਸਾਡੇ ਬੀਜੇਪੀ ਚਲ ਗਏ।
ਕਾਰੋਬਾਰ ਨੂੰ ਲੈ ਕੇ ਵੀ?
ਕਾਰੋਬਾਰ ਦੇ ਬਾਕੀ ਸਾਰੀ ਜੋ ਸਮੱਸਿਆ ਹੋਣਗੀਆਂ, ਇਹ ਸਾਡੇ ਭਾਜੀ ਸੁਣਨਗੇ ਤੇ ਅੱਗੇ ਜਾ ਕੇ ਕਰਨਗੇ, ਸੈਂਟਰ ਗਵਰਨਮੈਂਟ ਜਾਣਗੇ, ਸਾਨੂੰ ਮਸ- ਮਸਲੇ ਹੱਲ ਸਾਡੇ ਹੱਲ ਕਰਨਗੇ।
ਜੈ ਸ਼੍ਰੀ ਰਾਮ।
ਜੀ।
ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ। ਅੱਜ ਐਸ ਐਸ ਖੁਰਾਨਾ ਜੀ ਨੇ ਸਾਰੇ ਵਪਾਰੀ, ਸਾਰੇ ਸ਼ਹਿਰ ਦੇ ਵਪਾਰੀ ਇਕੱਠੇ ਕੀਤੇ ਤੇ ਮੇਰਾ ਮਾਨ ਸਨਮਾਨ ਕੀਤਾ। ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਬਾਕੀ ਅੱਗੇ ਜਿਹੜੇ ਹੈਗੇ ਆ ਵਿਚਾਰ, ਜਿੱਦਾਂ ਮੋਦੀ ਸਾਹਿਬ ਨੇ ਜੋ ਦੇਸ਼ ਲਈ ਕੀਤਾ ਜਾਂ ਵਰਲਡ ਵਾਈਜ਼ ਜੋ ਹਿੰਦੁਸਤਾਨ ਦਾ ਨਾਮ ਬਣਾਇਆ, ਅਸੀਂ ਵੀ ਚਾਹਾਂਗੇ ਸੇਵਾ ਕਰਕੇ ਉਹਨਾਂ ਨਾਲ ਉਹਨਾਂ ਦੇ ਸਹਿਯੋਗ ਕਰੀਏ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬੰਦਾ ਇੱਥੋਂ ਜਿਤਾ ਕੇ ਭੇਜੀਏ ਤਾਂ ਜੋ ਹੋਰ ਹਿੰਦੁਸਤਾਨ ਨੂੰ ਮਜ਼ਬੂਤ ਬਣਾ ਸਕੇ।
ਸੋ ਸਾਹਿਬ, ਵਜ੍ਹਾ ਕੀ ਰਹੀ ਹੈ? ਅਕਾਲੀ ਦਲ ਦੇ ਵੱਲੋਂ ਤੁਹਾਡੀ ਟਿਕਟ ਨੂੰ ਅਨਾਉਂਸ ਕਰ ਦਿੱਤਾ ਗਿਆ ਸੀ, ਪਰ ਤੁਸੀਂ ਜਿਹੜਾ
ਮੈਂ ਆਪਣੀ ਵਿਚਾਰਧਾਰਾ ਨੂੰ ਦੇਖਦੇ ਹੋਏ ਮੈਂ ਆਪ ਮਨਾ ਕਰਕੇ ਆਇਆ, ਮੇਰੀ ਕਿਸੇ ਨੇ ਟਿਕਟ ਨਹੀਂ ਕੱਟੀ। ਮੈਂ ਆਪ ਮਨਾ ਕਰਕੇ ਆਇਆ ਕਿਉਂਕਿ ਸਾਡਾ ਸਮਾਜ ਸਾਰਾ ਜਦੋਂ ਦੇਖ ਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਦੀ ਹਿੰਦੁਸਤਾਨ ਦੇ ਪ੍ਰਤੀ ਕੰਮ ਕੀਤੇ ਜਿਹੜੇ ਆ, ਉਹਨਾਂ ਨੂੰ ਦੇਖਦੇ ਹੋਏ ਮੈਂ ਉਹ ਛੱਡ ਕੇ ਆਇਆ। ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਹੈ।
ਰਣਜੀਤ ਢਿੱਲੋਂ ਜੀ ਨੇ ਵੀ ਤੁਹਾਡੇ ਤੇ ਸਵਾਲ ਚੁੱਕੇ ਨੇ, ਉਹ ਕਹਿੰਦੇ ਕਿ ਮੌਕਾ
ਉਹ ਵਧੀਆ ਬੰਦੇ ਆ, ਉਹਨਾਂ ਨੂੰ ਮੌਕਾ ਮਿਲਿਆ, ਉਹ ਉਹ ਵੀ ਲੜਨਗੇ। ਉਹਨਾਂ ਨੂੰ ਪਾਰਟੀ ਨੇ ਮੌਕਾ ਦਿੱਤਾ, ਉਹ ਲੜਨਗੇ।
ਪਰ ਤੁਹਾਡੇ ਤੇ ਉਹਨਾਂ ਨੇ ਸਵਾਲ ਚੁੱਕੇ, ਕਹਿੰਦੇ ਮੌਕੇ ਦਾ ਫਾਇਦਾ ਚੱਕ।
ਨਹੀਂ ਨਹੀਂ, ਮੌਕੇ ਦਾ ਫਾਇਦਾ ਮੈਂ- ਮੈਂ ਟਿਕਟ ਛੱਡ ਕੇ ਆਇਆ, ਮੈਂ ਕੋਈ ਚੀਜ਼ ਮੰਗੀ ਨਹੀਂ ਜਾਂ ਮੈਂ ਬੀਜੇਪੀ 'ਚ ਕੋ ਆ ਕੇ ਕੋਈ ਚੀਜ਼ ਦੀ ਡਿਮਾਂਡ ਨਹੀਂ ਕੀਤੀ, ਬਿਨਾਂ ਸ਼ਰਤ ਤੋਂ ਆਇਆ।
ਜੀ।
ਇਸ ਲਈ ਮੇਰੇ ਤੇ ਸਵਾਲ ਚੱਕਣਾ ਤਾਂ, ਮੈਂ ਇੱਕ ਟਿਕਟ ਛੱਡ ਕੇ ਆਇਆ, ਉਹਨਾਂ ਦਾ ਮੇਰਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਉਹਨਾਂ ਨੂੰ ਟਿਕਟ ਮੇਰੇ ਛੱਡਣ ਨਾ ਮਿਲੀ।
ਇਹ ਵੀ ਕਹਿਣਾ ਹੈ ਕਿ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਸੀ, ਇਸੇ ਕਰਕੇ ਉਹ ਕਹਿੰਦੇ ਕਿ ਮੈਦਾਨ ਛੱਡ ਕੇ
ਮੈਂ ਤਾਂ ਹਮੇਸ਼ਾ ਤੁਸੀਂ ਕਦੇ ਦੇਖਿਆ ਮੈਨੂੰ ਘਰ ਬੈਠੇ? ਮੈਂ ਤਾਂ ਹਮੇਸ਼ਾ ਹੀ ਬਾਰਾਂ ਘੰਟੇ, ਤੁਸੀਂ ਮੀਡੀਆ ਵਾਲੇ ਸਾਰੇ ਹੀ ਇਸ ਚੀਜ਼ ਦੇ ਗਵਾਹ ਹੋ, ਮੈਂ ਬਾਰਾਂ ਘੰਟੇ ਪਬਲਿਕ ਦੇ ਵਿੱਚ ਰਹਿੰਦਾ, ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਕਦੀ ਕਿਤੇ ਵੀ ਦੇਖ ਲਓ, ਮੈਂ ਕਦੀ ਘਰ ਬੈਠੇ ਨਹੀਂ। ਕੋਈ ਦੁੱਖ ਹੈ, ਸੁੱਖ ਹੈ, ਮੈਂ ਹਮੇਸ਼ਾ ਰਹਿੰਦਾ ਹੀ ਮੇਨ ਸੜਕਾਂ ਦੇ ਉੱਤੇ। ਮੈਨੂੰ ਜਦੋਂ ਮਰਜ਼ੀ ਦੇਖਿਆ ਜਾ ਸਕਦਾ, ਕੋਈ ਇਹ ਕਹਿ ਹੀ ਨਹੀਂ ਸਕਦਾ ਘਰ ਬੈਠਾ।
ਕਿਤੇ ਨਾ ਕਿਤੇ ਵਿਰੋਧੀ ਇਹ ਵੀ ਸਵਾਲ ਚੁੱਕ ਰਹੇ ਨੇ।
ਮੇਰਾ ਕੋਈ ਵਿਰੋਧੀ ਹੈ ਨਹੀਂ, ਉਹ ਮੇਰੇ ਨਾਲ ਪਿਆਰ ਕਰਦੇ ਆ, ਉਹ ਐਵੇਂ ਮਜ਼ਾਕ ਕਰਦੇ ਆ।
ਅੱਜ ਰੀਅਲ ਐਸਟੇਟ ਕਾਰੋਬਾਰੀ ਵੀ ਇਕੱਠੇ ਹੋਏ ਨੇ, ਕੀ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ?
ਇਹਨਾਂ ਨੇ ਇਹਨਾਂ ਦੀਆਂ ਜੋ ਸਮੱਸਿਆ ਹੋਣਗੀਆਂ, ਅਸੀਂ ਆਪਣੇ ਸੀਨੀਅਰਾਂ ਨੂੰ ਕਹਿ ਕੇ ਉਹਦਾ ਹੱਲ ਕਰਾਉਣ ਦੀ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਤਾਂ ਕਿ ਅੱਗੇ ਕੋਈ ਦਿੱਕਤ ਨਾ ਆਵੇ।
ਮੀਟਿੰਗ ਕੀਤੀ ਹੈ।